ਉਹ ਕੁੰਗੜ ਕੇ ਬੈਠੀ ਸੀ ਤੇ ਅੰਦਰੋ-ਅੰਦਰ ਬਹੁਤ ਡਰ ਰਹੀ ਸੀ। ਤਿੰਨ ਲਾਵਾਂ ਹੋ ਗਈਆਂ ਸੀ, ਚੌਥੀ ਲਾਂਵ ਬਾਬਾ ਜੀ ਪੜ੍ਹ ਰਹੇ ਸੀ ਤਾਂ ਪਿੱਛੋਂ ਰੌਲਾ ਪੈਣ ਲੱਗ ਪਿਆ, "ਛੇਤੀ-ਛੇਤੀ ਕੋਈ ਪਾਣੀ ਲੈ ਕੇ ਆਓ, ਗੱਡੀ ਕੱਢੋ, ਡਾਕਟਰ ਬੁਲਾਓ, ਦੌਰਾ ਲੱਗਦੈ।" ਦੌਰਾ ਸ਼ਬਦ ਸੁਣਦਿਆਂ ਹੀ ਉਹਦੀਆਂ ਅੱਖਾਂ ਵਿੱਚ ਆਪਣੀ ਮਾਂ ਦਾ ਚਿਹਰਾ ਆਇਆ। ਪਿੱਛੇ ਮੁੜ ਕੇ ਵੀ ਨਹੀਂ ਦੇਖ ਸਕਦੀ ਕਿਉਂਕਿ ਘੁੰਡ ਕੱਢਿਆ ਹੋਇਆ ਸੀ। ਘੁੰਡ ਕਿਵੇਂ ਚੁੱਕ ਕੇ ਦੇਖਦੀ। ਚੌਥੀ ਲਾਂਵ ਵਾਰੀ ਕੋਨੇ ਵਿੱਚ ਖੜ੍ਹੇ ਭਰਾਵਾਂ 'ਚੋਂ ਇੱਕ ਭਰਾ ਨੂੰ ਬਦਲ ਦਿੱਤਾ ਗਿਆ ਸੀ। ਸ਼ਾਇਦ ਉਹਦਾ ਭਰਾ ਮਾਂ ਨੂੰ ਡਾਕਟਰ ਕੋਲ ਲੈ ਕੇ ਗਿਆ ਹੋਣਾ। ਫੜ ਕੇ ਤੋਰਦੇ ਚਾਚੇ ਦੇ ਮੁੰਡੇ ਨੇ ਉਹਦੇ ਕੰਨ ਵਿੱਚ ਹੌਲੀ ਦੇਣੇ ਕਿਹਾ, "ਭੈਣੇ, ਠੀਕ ਆ ਤਾਈ ਜੀ ਹੁਣ, ਬੱਸ ਮਾੜਾ ਜਿਹਾ ਚੱਕਰ ਆ ਗਿਆ ਸੀ ਤੇ ਪਿਛਲੇ ਕਮਰੇ ਵਿੱਚ ਪੈ ਗਏ ਨੇ। ਮੇਰੀ ਮੰਮੀ ਕੋਲ ਏ ਉਹਨਾਂ ਦੇ, ਤੂੰ ਫ਼ਿਕਰ ਨਾ ਕਰ।" ਮੱਥੇ 'ਤੇ ਤਰੇਲ ਹੀ ਆ ਗਈ ਸੀ ਉਹਦੇ। ਉਹਨੇ ਕੰਬਦੀ ਹੋਈ ਨੇ ਚੌਥੀ ਲਾਂਵ ਲੈ ਲਈ। ਉਹ ਰੋ ਰਹੀ ਸੀ, ਪਰ ਘੁੰਡ ਥੱਲੇ ਉਹਦਾ ਰੋਣਾ ਕਿਸੇ ਨੂੰ ਨਹੀਂ ਦਿਖ ਰਿਹਾ ਸੀ। ਲਾਵਾਂ ਲੈ ਕੇ ਸ਼ਗਨ ਦੀ ਰਸਮ ਕਰਕੇ ਬਰਾਤ ਰੋਟੀ ਖਾਣ ਲੱਗ ਪਈ। ਉਹਦੇ ਬਾਪੂ ਤੇ ਉਹਦੀਆਂ ਭੂਆ ਨੇ ਮੂੰਹ ਜਠਾਉਣ ਦਾ ਸ਼ਗਨ ਕੀਤਾ। ਭੂਆ ਦੇ ਹੱਥਾਂ ਤੇ ਮਾਂ ਦੇ ਹੱਥਾਂ ਨੂੰ ਉਹ ਚੰਗੀ ਤਰ੍ਹਾਂ ਜਾਣਦੀ ਸੀ। ਮਨ ਵਿੱਚ ਸੋਚ ਰਹੀ ਸੀ ਕਿ ਮਾਂ ਸ਼ਗਨ ਕਰਨ ਨਹੀਂ ਆਈ, ਜ਼ਿਆਦਾ ਬਿਮਾਰ ਨਾ ਹੋਵੇ। ਰਸਮਾਂ ਨਿਬੇੜ ਕੇ ਉਹ ਆਪਦੀ ਵਿਚੋਲਣ ਨਾਲ ਪਿਛਲੇ ਕਮਰੇ ਵਿੱਚ ਮਾਂ ਨੂੰ ਦੇਖਣ ਚਲੀ ਗਈ। ਵਿਚੋਲਣ ਬਾਹਰ ਖੜ੍ਹ ਗਈ। ਉੱਥੇ ਮਾਂ ਨਹੀਂ ਸੀ। ਉੱਥੇ ਉਹਦੀ ਭੂਆ ਤੇ ਉਹਦਾ ਪਿਓ ਘੁਸਰ-ਮੁਸਰ ਕਰ ਰਹੇ ਸੀ। ਉਹਨੇ ਘੁੰਡ ਚੁੱਕ ਕੇ ਬਾਪੂ ਦਾ ਰੋਣ ਵਾਲਾ ਚਿਹਰਾ ਵੇਖ ਕੇ ਪੁੱਛਿਆ, "ਕਿੱਥੇ ਆ ਬੇਬੇ, ਠੀਕ ਨਹੀਂ?" ਉਹਦੀ ਭੂਆ ਨੇ ਗੱਲ ਅੱਗੇ ਵਲਦੇ ਹੋਏ ਉਹਨੂੰ ਬੁੱਕਲ ਵਿੱਚ ਲੈਂਦੇ ਕਿਹਾ, "ਹਸਪਤਾਲ ਆ ਪੁੱਤ, ਠੀਕ ਹੋਜੂ ਛੇਤੀ। ਤੂੰ ਸ਼ਗਨ ਦੇ ਦਿਨ ਸੁੱਖੀ-ਸਾਂਦੀ ਰੋ ਕੇ ਨਾ ਜਾਈਂ, ਅਸੀਂ ਹੈਗੇ ਆਂ ਨਾ ਸਾਰੇ ਇੱਥੇ।" ਉਹਦੀਆਂ ਭੁੱਬਾਂ ਨਿਕਲ ਗਈਆਂ, "ਭੂਆ, ਰੋਵਾਂ ਕਿਵੇਂ ਨਾ, ਮਾਂ ਏ ਮੇਰੀ, ਉਹਤੋਂ ਬਿਨਾਂ ਕਿਵੇਂ ਤੁਰ ਜਾਵਾਂ ਮੈਂ ਸਹੁਰੇ। ਜਦੋਂ ਠੀਕ ਹੋ ਕੇ ਘਰ ਆਜੂ, ਮੈਂ ਵੀ ਉਦੋਂ ਹੀ ਸਹੁਰੇ ਜਾਊਂਗੀ।" ਭੂਆ ਨੇ ਬਾਪੂ ਵੱਲ ਵੇਖਦੇ ਕਿਹਾ, "ਪੁੱਤ, ਜ਼ਿੱਦ ਨਾ ਕਰ, ਬਾਪ ਵੱਲ ਦੇਖ।" ਉਹਨੇ ਅੱਖਾਂ ਭਰ ਕੇ ਬੋਲਦੇ ਹੋਏ ਕਿਹਾ, "ਭੂਆ, ਮਾਂ ਬਿਨਾਂ ਕਿਵੇਂ ਡੋਲੀ ਬੈਠ ਸਕਦੀ ਆਂ ਮੈਂ? ਸਮਝਦੇ ਕਿਉਂ ਨਹੀਂ ਤੁਸੀਂ ਮੇਰੀ ਗੱਲ?" ਇੰਨੇ ਨੂੰ ਉਹਦਾ ਦੂਜਾ ਭਰਾ ਆਇਆ ਤੇ ਬਾਪੂ ਨੂੰ ਆਣ ਕੇ ਕਹਿਣ ਲੱਗਾ, "ਕੀ ਹੋ ਗਿਆ ਪੈਸਿਆਂ ਦਾ ਇੰਤਜ਼ਾਮ ਬਾਪੂ?" ਉਹ ਅੱਭੜਵਾਹੇ ਕਦੇ ਭਰਾ ਦੇ ਤੇ ਕਦੇ ਭੂਆ ਦੇ ਤੇ ਕਦੇ ਬਾਪ ਦੇ ਮੂੰਹ ਵੱਲ ਵੇਖਦੀ। ਉਹਨੇ ਪਰਸ ਵਾਲੇ ਸਾਰੇ ਪੈਸੇ ਬਾਪੂ ਨੂੰ ਦੇ ਦਿੱਤੇ, "ਇਹ ਵਰਤ ਲੈ ਬਾਪੂ, ਪਰ ਮਾਂ ਨੂੰ ਬਚਾ ਲੈ।" ਉੱਥੇ ਖੜ੍ਹੇ ਸਭ ਦੀਆਂ ਅੱਖਾਂ ਤਿਪ-ਤਿਪ ਕਰਕੇ ਬਹਿ ਗਈਆਂ। ਬਾਪੂ ਨੇ ਉਹਦੇ ਸਿਰ 'ਤੇ ਹੱਥ ਰੱਖ ਕੇ ਕਿਹਾ, ਧੀਆਂ ਨੂੰ ਦੇਣਾ ਹੁੰਦਾ, ਲੈਣਾ ਨਹੀਂ ਹੁੰਦਾ ਪੁੱਤ। ਤੇ ਨਾਲੇ ਪੁੱਤ ਤੇਰੇ ਸ਼ਗਨਾਂ ਦੇ ਪੈਸੇ ਕਿਵੇਂ ਰੱਖ ਲਵਾਂ ਮੈਂ?" ਉਹ ਕਹਿੰਦੀ, "ਕਰਜ਼ ਸਮਝ ਕੇ ਰੱਖ ਲੈ ਬਾਪੂ, ਮਾਂ ਜ਼ਰੂਰੀ ਆ, ਬਚਾ ਲੈ ਮਾਂ ਨੂੰ।" ਇੰਨੇ ਨੂੰ ਵਿਚੋਲਣ ਆ ਗਈ ਤੇ ਕਹਿੰਦੀ ਕਿ ਚਲੋ ਭਾਈ, ਤੋਰੀਏ ਕੁੜੀ ਨੂੰ। ਭੂਆ ਨੇ ਝੱਟ ਦੇਣੇ ਹਾਮੀ ਭਰ ਦਿੱਤੀ, ਜਿਵੇਂ ਸਾਰੇ ਕਿਸੇ ਅਣਹੋਣੀ ਤੋਂ ਡਰ ਰਹੇ ਹੋਣ ਕਿ ਕੁੜੀ ਸੁੱਖੀ-ਸਾਂਦੀ ਵਿਦਾ ਹੋ ਜਾਵੇ। ਉਹਨੇ ਚੁੰਨੀ ਠੀਕ ਕਰਦੀ ਨੇ ਕਿਹਾ, "ਭੂਆ, ਹਾਲੇ ਤਾਂ 3 ਵੀ ਨਹੀਂ ਵੱਜੇ, ਥੋੜ੍ਹਾ ਚਿਰ ਹੋਰ ਰੁਕ ਜੋ, ਮਾਂ ਦੀ ਸੁੱਖ-ਸਾਂਦ ਆ ਜਾਵੇ, ਕੀ ਪਤਾ ਡਾਕਟਰ ਰਾਜ਼ੀ ਕਰਕੇ ਹੁਣੀ ਮੋੜ ਦੇਣ ਮਾਂ ਨੂੰ।" ਸਾਰੇ ਚੁੱਪ ਹੋ ਗਏ ਤੇ ਵਿਚੋਲਣ ਦੇ ਪਿੱਛੇ ਬਾਹਰ ਚੱਲ ਪਏ। ਭੂਆ ਨੇ ਉਹਦੀ ਗੱਲ ਅਣਸੁਣੀ ਕਰਕੇ ਉਹਦੀਆਂ ਅੱਖਾਂ ਦੁਆਲੇ ਫੈਲਿਆ ਸੁਰਮਾ ਪੇਟੀ 'ਤੇ ਪਈ ਉਹਦੀ ਮਾਂ ਦੀ ਚੁੰਨੀ ਨਾਲ ਠੀਕ ਕਰ ਦਿੱਤਾ। ਮਾਂ ਦੀ ਉਹ ਸੂਤੀ ਦੀ ਚੁੰਨੀ ਜੋ ਉਹ ਹਰ ਰੋਜ਼ ਘਰ ਲੈਂਦੀ ਸੀ, ਉਹ ਚੁੰਨੀ ਨਾਲ ਉਹ ਵਗਦੇ ਹੰਝੂ ਪੂੰਝ ਰਹੀ ਸੀ। ਉਹਨੇ ਭੂਆ ਨੂੰ ਕਿਹਾ ਕਿ ਭੂਆ, ਆਹ ਚੁੰਨੀ ਪਰਸ ਵਿੱਚ ਪਾ ਦੇ ਤੇ ਪੈਸੇ ਕੱਢ ਕੇ ਰੱਖ ਲੈ ਤੇ ਬਾਪੂ ਨੂੰ ਦੇ ਦੇ। ਭੂਆ ਨੇ ਉਵੇਂ ਹੀ ਕੀਤਾ। ਡੋਲੀ ਤੁਰ ਪਈ। ਸਾਰੇ ਰਸਤੇ ਉਹ ਪਰਸ ਸੀਨੇ ਨਾਲ ਲਾ ਕੇ ਬੈਠੀ ਰਹੀ, ਜਿਵੇਂ ਮਾਂ ਨੂੰ ਗਲਵੱਕੜੀ ਪਾਈ ਹੋਵੇ। ਰੋਂਦੀ ਰਹੀ, ਡਰਦੀ ਰਹੀ ਤੇ ਭੁੱਬਾਂ ਨਿਕਲਦੀਆਂ ਰਹੀਆਂ ਤਾਂ ਨਾਲ ਬੈਠੀ ਵਿਚੋਲਣ ਹੁੱਜ ਮਾਰ ਦਿੰਦੀ। ਸਹੁਰੇ ਘਰ ਪੁੱਜੀ, ਰਸਮ-ਰਿਵਾਜ ਹੋਏ। ਮੂੰਹ ਜਠਾਉਣ ਵੇਲੇ ਖਵਾਏ ਲੱਡੂ ਉਸ ਨੂੰ ਫੋਕੇ ਲੱਗ ਰਹੇ ਸੀ। ਮਹਿੰਦੀ ਦਾ ਰੰਗ ਵੀ ਫਿੱਕਾ ਜਾਪ ਰਿਹਾ ਸੀ ਤੇ ਕਲੀਰਿਆਂ ਦੀ ਆਵਾਜ਼ ਉਹਨੂੰ ਕੰਨ ਚੀਰਦੀ ਹੋਈ ਲੱਗ ਰਹੀ ਸੀ। ਮਾਂ ਬਗੈਰ ਕਿੰਨੇ ਚਾਅ ਮੱਠੇ ਪੈ ਗਏ ਸੀ। ਸਹੁਰੇ ਪਿੰਡ ਦੀਆਂ ਬੁੜ੍ਹੀਆਂ ਮੂੰਹ ਦਿਖਾਈ ਕਰਨ ਲੱਗੀਆਂ। ਘੁੰਡ ਚੁੱਕਿਆ ਤੇ ਫਿਰ ਮੂੰਹ ਜੋੜ-ਜੋੜ ਗੱਲਾਂ ਕਰਦੀਆਂ, "ਪੇਕਿਆਂ ਦਾ ਬਾਹਲਾ ਮੋਹ ਕਰਦੀ ਆ, ਰੋ-ਰੋ ਕੇ ਅੱਖਾਂ ਸੁਜਾਈ ਬੈਠੀ ਆ।" ਇੱਕ ਕਹਿੰਦੀ, "ਯਾਰ ਬਣਾਏ ਹੋਣੇ ਮਾਪਿਆਂ ਨੇ, ਕਿਤੇ ਹੋਰ ਤੋਰਨੀ ਹੋਣੀ, ਤਾਂਹੀਓਂ ਭੋਰਾ ਰੌਣਕ ਨਹੀਂ ਮੂੰਹ 'ਤੇ।" ਉਹਨੂੰ ਉਹ ਗੱਲਾਂ ਸੁਣ ਰਹੀਆਂ ਸੀ, ਪਰ ਕੌੜੀਆਂ ਨਹੀਂ ਸੀ ਲੱਗ ਰਹੀਆਂ। ਸੁਰਤ ਮਾਂ ਵਿੱਚ ਸੀ। ਬੁੜ੍ਹੀਆਂ ਨੱਚਣ ਲੱਗੀਆਂ, ਬੋਲੀ ਪਾਉਣ ਲੱਗੀਆਂ, ਪਰ ਉਹਦਾ ਨੱਚਣ ਦਾ ਦਿਲ ਨਾ ਕੀਤਾ ਤੇ ਮਾੜਾ ਜਿਹਾ ਸ਼ਗਨ ਕਰਕੇ ਵਿਚੋਲਣ ਨੂੰ ਕਹਿ ਕੇ ਕਮਰੇ ਵਿੱਚ ਚਲੀ ਗਈ। ਉਹਦੇ ਪਿੱਛੇ ਹੀ ਉਹਦਾ ਘਰ ਵਾਲਾ ਆ ਗਿਆ ਤੇ ਕਹਿੰਦਾ, "ਤਿਆਰ ਹੋ ਜਾ ਜਾਂ ਲਹਿੰਗਾ ਬਦਲ ਲਓ ਤੇ ਮੈਂ ਤੁਹਾਡੇ ਪਿੰਡ ਛੱਡ ਕੇ ਆਉਣਾ ਤੁਹਾਨੂੰ।" ਉਹਨੇ ਘੁੰਡ ਬਿਨਾਂ ਉੱਪਰ ਕੀਤੇ ਹੀ ਕਿਹਾ। "ਕਾਹਤੋਂ? ਸਾਡੇ ਉੱਧਰ ਅਪਸ਼ਗਨ ਸਮਝਦੇ ਆਂ ਐਵੇਂ ਮੁੜ ਕੇ ਜਾਣਾ।" ਉਹ ਕਹਿੰਦਾ ਕਿ ਮਾਂ ਬਿਮਾਰ ਏ ਤੇਰੀ, ਨਿੱਕੇ ਭੈਣ-ਭਰਾਵਾਂ ਨੂੰ ਤੇਰੀ ਲੋੜ ਏ, ਇੱਧਰ ਮਾਂ ਤੋਂ ਮੈਂ ਪੁੱਛ ਲਿਆ ਹੈ। ਉਹ ਬਿਨਾਂ ਕਹੇ-ਸੁਣੇ ਉਹਨੂੰ ਮਰੂਤੀ ਕਾਰ ਵਿੱਚ ਬਿਠਾ ਕੇ ਸਹੁਰੇ ਛੱਡਣ ਚੱਲ ਪਿਆ। ਉੱਥੇ ਪਹੁੰਚਿਆ ਤਾਂ ਮੇਲ ਹੈਰਾਨ ਹੋਇਆ ਤੇ ਉਹਦੇ ਪਿਓ ਨੇ ਪਰੇਸ਼ਾਨ ਹੋ ਕੇ ਕਿਹਾ, "ਪੁੱਤ, ਮੁੜ ਕਾਹਤੋਂ ਆਏ, ਕੋਈ ਗ਼ਲਤੀ ਹੋ ਗਈ ਸਾਡੇ ਤੋਂ?" ਉਹਨੇ ਉਹਦੇ ਬਾਪ ਦਾ ਹੱਥ ਫੜਦੇ ਹੋਏ ਕਿਹਾ, ਰਾਣੋ ਓਨੇ ਦਿਨ ਇੱਥੇ ਹੀ ਰਹੂਗੀ ਬਾਪੂ ਜੀ, ਜਿੰਨੇ ਦਿਨ ਮਾਂ ਠੀਕ ਹੋ ਕੇ ਘਰ ਨਹੀਂ ਆ ਜਾਂਦੀ। ਜਦ ਸਭ ਕੁਝ ਠੀਕ ਹੋਜੂ, ਮੈਂ ਆਪ ਹੀ ਇਹਨੂੰ ਲੈ ਕੇ ਜਾਊਂ। ਇਸ ਵਕਤ ਤੁਹਾਨੂੰ ਇਸ ਦੀ ਲੋੜ ਹੈ। ਜਵਾਈ ਦੇ ਮੂੰਹੋਂ ਇਹ ਗੱਲ ਸੁਣ ਕੇ ਉਹਦਾ ਬਾਪੂ ਉਸਦੇ ਪੈਰੀਂ ਡਿੱਗ ਪਿਆ। "ਇੰਨਾ ਬੀਬਾ ਪੁੱਤ ਮਿਲਿਆ ਸਾਨੂੰ, ਕੀ ਕਹੀਏ ਪੁੱਤ।" ਹੁਣ ਉਹ ਬਾਪੂ ਜੀ ਦੇ ਬਰੋਬਰ ਜ਼ਮੀਨ ਥੱਲੇ ਬੈਠ ਗਿਆ ਤੇ ਕਹਿੰਦਾ, "ਪੁੱਤ ਵੀ ਕਹਿ ਤਾ ਤੇ ਹੁਣ ਆਪਣੇ ਇਸ ਪੁੱਤ ਨੂੰ ਆਪਣਾ ਸਮਝ ਕੇ ਹਰ ਗੱਲ ਦੱਸਿਓ। ਪੈਸਿਆਂ ਦੀ ਲੋੜ ਹੋਵੇ ਤਾਂ ਝਿਜਕਿਓ ਨਾ ਪੁੱਤ ਤੋਂ ਮੰਗਣ ਤੋਂ। ਮੈਂ ਰਾਣੋ ਦਾ ਉਦਾਸੀ ਭਰਿਆ ਚਿਹਰਾ ਨਹੀਂ ਦੇਖ ਸਕਦਾ, ਤਾਂ ਹੀ ਵਾਪਸ ਲੈ ਕੇ ਆਇਆਂ।" ਬਾਪੂ ਨੇ ਅੱਖਾਂ ਭਰ ਕੇ ਜਵਾਈ ਦਾ ਮੱਥਾ ਚੁੰਮ ਲਿਆ। ਉਹ ਬਿਨਾਂ ਹੋਰ ਕੁਝ ਕਹੇ ਉੱਥੋਂ ਹੀ ਹੋ ਕੇ ਵਾਪਸ ਚਲਾ ਗਿਆ। ਉਹ ਚੂੜਾ ਪਾਈ ਖੜ੍ਹੀ ਮਾਂ ਬਾਰੇ ਸੋਚਦੀ ਰਹੀ ਕਿ ਮਾਂ ਤੂੰ ਕਿੰਨੀ ਖੁਸ਼ ਹੋਣਾ ਸੀ ਜਦੋਂ ਆਪਣੇ ਇੰਨੇ ਚੰਗੇ ਜਵਾਈ ਨੂੰ ਦੇਖਦੀ। ਇੰਨੇ ਨੂੰ ਭੂਆ ਕਹਿੰਦੀ, "ਚੱਲ ਕੁੜੀਏ, ਆਪਾਂ ਹਸਪਤਾਲ ਚੱਲੀਏ, ਤੇਰਾ ਭਰਾ ਉੱਥੇ ਕੱਲਾ ਬੈਠਾ ਕੰਬਦਾ ਹੋਊ।" ਟੈਂਪੂ 'ਤੇ ਬੈਠ ਕੇ ਉਹ ਹਸਪਤਾਲ ਚੱਲ ਪਈਆਂ। ਹਸਪਤਾਲ ਜਾਂਦੇ ਹੀ ਪਤਾ ਲੱਗਿਆ ਕਿ ਮਾਂ ICU ਵਿੱਚ ਹਾਲੇ ਤੱਕ ਬੋਲੀ ਨਹੀਂ। ਭਰਾ ਭੈਣ ਨੂੰ ਦੇਖ ਕੇ ਭੱਜ ਕੇ ਗਲ ਲੱਗ ਕੇ ਰੋਣ ਲੱਗ ਪਿਆ, "ਚੰਗਾ ਹੋਇਆ ਭੈਣੇ ਤੂੰ ਆ ਗਈ, ਮੈਂ ਕੱਲਾ ਕਿਹਨੂੰ-ਕਿਹਨੂੰ ਸਾਂਭਦਾ, ਬਾਪੂ ਤਾਂ ਗੁੰਮਸੁੰਮ ਹੋ ਗਿਆ ਤੇਰੇ ਤੁਰਨ ਮਗਰੋਂ।" ਆਪਣੇ ਭਰਾ ਦੀ ਗੱਲ ਸੁਣ ਕੇ ਉਹ ਉੱਚੀ-ਉੱਚੀ ਰੋਣ ਲੱਗ ਪਈ ਤੇ ਬੋਲੀ, "ਰੋ ਨਾ ਵੀਰੇ, ਮੈਂ ਹੈਗੀ ਆਂ ਨਾ।" ਦੋਵੇਂ ਭੈਣ-ਭਰਾ ਇੱਕ ਦੂਜੇ ਨੂੰ ਹੌਸਲਾ ਦਿੰਦੇ ਆਪਣੀ ਮਾਂ ਦੇ ਠੀਕ ਹੋਣ ਦਾ ਇੰਤਜ਼ਾਰ ਕਰਨ ਲੱਗੇ। ਹਸਪਤਾਲ ਵਿੱਚ ਰਹਿੰਦਿਆਂ ਮਾਂ ਦੇ ਫਿਕਰਾਂ ਵਿੱਚ ਸੁੱਧ-ਬੁੱਧ ਭੁੱਲ ਚੁੱਕੀ ਸੀ। ਉਹ ਡਾਕਟਰ ਕੁਝ ਨਾ ਦੱਸਦੇ ਕਿ ਮਾਂ ਨੂੰ ਹੋਇਆ ਕੀ ਸੀ। ਭੂਆ ਨੇ ਸਾਡਾ ਬਹੁਤ ਡੰਗ ਸਾਰਿਆ। ਹਸਪਤਾਲ ਵਿੱਚ ਜੇ ਕੋਈ ਮੇਰਾ ਚੂੜਾ ਮਹਿੰਦੀ ਲੱਗੀ ਦੇਖ ਕੇ ਪੁੱਛਦਾ ਕਿ ਹੁਣੇ ਵਿਆਹੀ ਹੋਈ ਲੱਗਦੀ ਆ, ਮੇਰਾ ਰੋਣਾ ਨਿਕਲ ਜਾਂਦਾ ਤੇ ਭੂਆ ਮੇਰੇ ਅੱਗੋਂ ਹੀ ਸਾਰੀ ਘਟਨਾ ਸੁਣਾ ਦਿੰਦੀ। ਜਿਵੇਂ ਉਹ ਵੀ ਕਿਸੇ ਕੋਲ ਢਿੱਡ ਫਲੋਲਣ ਨੂੰ ਤਿਆਰ ਬੈਠੀ ਹੋਵੇ। ਤੇ ਭੂਆ ਅੱਖਾਂ ਭਰ ਕੇ ਆਖਦੀ ਕਿ ਮੇਰੀ ਮਾਂ ਤਾਂ ਨਿੱਕੀ ਹੁੰਦੀ ਹੀ ਮੁੱਕ ਗਈ ਸੀ। ਬਚਪਨ ਵਿੱਚ ਕੰਧਾਂ ਕੰਧੋਲਿਆਂ ਨਾਲ ਲੱਗ ਕੇ ਰੋ ਕੇ ਗੁਜ਼ਾਰਾ ਕਰ ਲਿਆ, ਪਰ ਜਦੋਂ ਵੀਰੇ ਦਾ ਵਿਆਹ ਹੋਇਆ ਉਦੋਂ ਪਤਾ ਲੱਗਾ ਕਿ ਕੰਧਾਂ ਕੰਧੋਲੀਆਂ ਰੋਣ ਲਈ ਨਹੀਂ, ਸਗੋਂ ਤਿੱਥ ਤਿਉਹਾਰ 'ਤੇ ਫੁੱਲ ਬੂਟੇ ਪਾਉਣ ਲਈ ਹਨ। ਭੂਆ ਆਪਦਾ ਤੇ ਮੇਰਾ ਸਾਂਝਾ ਜਿਹਾ ਦੁੱਖ ਮਹਿਸੂਸ ਕਰਕੇ ਮਨਾਂ ਮੂੰਹੀਂ ਰੋਂਦੀ। ਮੈਂ ਭੂਆ ਨੂੰ ਚੁੱਪ ਕਰਾਉਂਦੀ ਆਖਦੀ ਕਿ ਰੋ ਨਾ ਭੂਆ, ਤੇਰਾ ਅੱਖ ਦਾ ਆਪਰੇਸ਼ਨ ਹੋਇਆ ਹੈ, ਹਾਲੇ ਥੋੜ੍ਹੇ ਦਿਨ ਹੀ ਹੋਏ ਨੇ, ਹੋਰ ਨਾ ਕੰਮ ਵਧਾ ਲਈਂ। ਭੂਆ ਚੁੱਪ ਹੋ ਜਾਂਦੀ, ਚੁੰਨੀ ਦਾ ਰੁੱਗ ਜਿਹਾ ਬਣਾ ਕੇ ਬੁੱਲ੍ਹਾਂ 'ਤੇ ਧਰ ਕੇ ਆਪਣੇ ਆਪ ਨੂੰ ਚੁੱਪ ਕਰਵਾਉਂਦੀ। ਹਸਪਤਾਲ 'ਚ ਰੋਟੀ ਖਾਂਦੇ ਤਾਂ ਮੂੰਹ 'ਚ ਫੁੱਲਣ ਲੱਗ ਜਾਂਦੀ। ਢਿੱਡ ਤਾਂ ਮਾਂ ਦੇ ਫਿਕਰਾਂ ਨਾਲ ਭਰਿਆ ਪਿਆ ਸੀ, ਭੁੱਖ ਪਿਆਸ ਦਾ ਕੁਝ ਵੀ ਅਹਿਸਾਸ ਨਹੀਂ ਸੀ ਹੁੰਦਾ।
5 ਦਿਨ ਬਾਅਦ ਮਾਂ ਨੂੰ ਹਸਪਤਾਲੋਂ ਛੁੱਟੀ ਮਿਲ ਗਈ ਸੀ। ਮਾਂ ਦੀ ਚਿਹਰੇ 'ਤੇ ਰੌਣਕ ਸੀ, ਪਰ ਸਰੀਰ ਬਹੁਤ ਕਮਜ਼ੋਰ ਹੋ ਚੁੱਕਿਆ ਸੀ। ਘਰ ਆਉਣ ਤੱਕ ਮਾਂ ਰਸਤੇ ਵਿੱਚ ਮੇਰੇ ਹੱਥ ਨੂੰ ਘੁੱਟ ਕੇ ਫੜੀ ਬੈਠੀ ਸੀ। ਮੇਰੇ ਚਿਹਰੇ 'ਤੇ ਮੁਸਕਰਾਹਟ ਸੀ। 5 ਦਿਨ ਮਾਂ ਕੋਲ ਰਹਿਣ ਮਗਰੋਂ ਭੂਆ ਕਹਿਣ ਲੱਗ ਪਈ, "ਹੁਣ ਕੁੜੀ ਨੂੰ ਸਹੁਰੇ ਛੱਡ ਆਓ।" ਐਤਵਾਰ ਨੂੰ ਮੈਂ ਤਿਆਰ ਹੋ ਗਈ ਤੇ ਮਾਂ ਕੋਲ ਜਾ ਕੇ ਕਿਹਾ ਕਿ ਚੰਗਾ ਮੈਂ ਛੇਤੀ ਗੇੜਾ ਮਾਰੂੰ, ਖ਼ਿਆਲ ਰੱਖਿਓ। ਮਾਂ ਨੇ ਆਪਣੇ ਹੱਥ 'ਚ ਪਾਈ ਛਾਪ ਮੱਲੋ-ਮੱਲੀ ਮੇਰੀ ਉਂਗਲ ਵਿੱਚ ਪਾ ਦਿੱਤੀ, "ਤੇਰੇ ਲਈ ਪਿਆਰ ਆ ਪੁੱਤ, ਮੈਂ ਤੰਦਰੁਸਤ ਹੁੰਦੀ ਤਾਂ ਸੰਦੂਕ 'ਚੋਂ ਹੋਰ ਵੀ ਕੁਝ ਕੱਢ ਕੇ ਦਿੰਦੀ। ਸੰਦੂਕ ਵਿੱਚ ਸੂਟ ਪਏ ਨੇ, ਨਾਲੇ ਟੌਪਸ ਪਏ ਨੇ ਤੇਰੇ ਲਈ। ਵਿਆਹ ਵਾਲੇ ਦਿਨ ਬਿਮਾਰ ਹੋਣ ਕਰਕੇ ਸੰਦੂਕ ਦੀ ਚਾਬੀ ਰੁਲ ਗਈ। ਪੁੱਤ, ਸੂਟ ਤੇ ਟੌਪਸ ਸਾਂਭੇ ਹੋਏ ਨੇ ਤੇਰੇ ਵਾਸਤੇ। ਅਗਲੀ ਵਾਰ ਸਹੀ।" ਮੈਂ ਬੇਬੇ ਦਾ ਮੱਥਾ ਚੁੰਮਿਆ ਤੇ ਫਟਾਫਟ ਉਸ ਕਮਰੇ 'ਚੋਂ ਬਾਹਰ ਆ ਗਈ ਕਿ ਕਿਧਰੇ ਰੋਣ ਨਾ ਨਿਕਲ ਜਾਵੇ। ਬਾਪੂ ਤੇ ਫੁੱਫੜ ਜੀ ਮੈਨੂੰ ਸਹੁਰੀਂ ਛੱਡ ਆਏ। ਸਹੁਰੇ ਘਰ ਸਾਰਿਆਂ ਨੇ ਮੇਰਾ ਬਹੁਤ ਲਾਡ-ਪਿਆਰ ਕੀਤਾ। ਉਹਨਾਂ ਦੇ ਚੰਗੇ ਵਿਵਹਾਰ ਕਰਕੇ ਮੇਰਾ ਦਿਲ ਉੱਥੇ ਲੱਗਣ ਲੱਗ ਪਿਆ। ਸੱਸ ਪੁੱਤ-ਪੁੱਤ ਕਰਕੇ ਹਮੇਸ਼ਾ ਗੱਲ ਕਰਦੀ। ਮੈਨੂੰ ਵੀ ਲੱਗਦਾ ਕਿ ਇੱਕ ਮਾਂ ਛੱਡ ਕੇ ਆਈ ਹਾਂ ਤੇ ਦੂਜੀ ਮਾਂ ਮਿਲ ਗਈ। 10 ਦਿਨਾਂ ਬਾਅਦ ਇੱਕ ਦਿਨ ਰਾਤ ਨੂੰ ਰੋਟੀ ਖਾ ਕੇ ਵਿਹੜੇ ਵਿੱਚ ਗੇੜੇ ਕੱਢ ਰਹੀ ਸੀ ਕਿ ਪਿੰਡੋਂ ਫ਼ੋਨ ਆਇਆ ਕਿ ਮਾਂ ਨੂੰ ਅਧਰੰਗ ਦਾ ਦੌਰਾ ਪੈ ਗਿਆ ਤੇ ਸ਼ਹਿਰ ਲੈ ਕੇ ਚੱਲੇ ਆਂ। ਫ਼ੋਨ ਕੱਟਿਆ ਤੇ ਇੰਜ ਲੱਗਾ ਕਿ ਫਿਰ ਤੋਂ ਕੋਈ ਮੇਰੀ ਰੂਹ ਕੱਢ ਕੇ ਲੈ ਗਿਆ ਹੋਵੇ। ਉਹਨੇ ਮੈਨੂੰ ਸੰਭਾਲਿਆ ਤੇ ਕਮਰੇ ਵਿੱਚ ਲੈ ਕੇ ਗਿਆ। ਕੱਪੜੇ ਆਪ ਪੈਕ ਕੀਤੇ ਤੇ ਕਹਿੰਦਾ, "ਚੱਲ ਚੱਲੀਏ ਆਪਾਂ ਵੀ ਮਾਂ ਕੋਲ।" ਮੈਨੂੰ ਕੋਈ ਸੁਰਤ ਨਹੀਂ ਸੀ ਕਿਵੇਂ ਪਿੰਡ ਪੁੱਜੇ। ਮਾਸੀ-ਮਾਸੜ ਪਿੰਡ ਆਏ ਹੋਏ ਸੀ ਤੇ ਮੈਂ ਮਾਸੀ ਦੇ ਗਲ ਲੱਗ ਕੇ ਧਾਹਾਂ ਮਾਰ-ਮਾਰ ਕੇ ਰੋਣ ਲੱਗ ਪਈ। ਉਹ ਮੇਰੀ ਹਾਲਤ ਦੇਖ ਕੇ ਮੈਨੂੰ ਮਾਸੀ ਕੋਲ ਪਿੰਡ ਛੱਡ ਕੇ ਆਪ ਹਸਪਤਾਲ ਚਲਿਆ ਗਿਆ। ਹਸਪਤਾਲ ਦਾ ਸਾਰਾ ਅੱਗਾ-ਤੱਗਾ ਊਣਾ ਆਪ ਸੰਭਾਲਿਆ। ਬਾਪੂ ਤੇ ਭੂਆ ਨੂੰ ਘਰ ਭੇਜ ਦਿੱਤਾ ਕਿ ਮੈਂ ਤੇ ਨੀਟਾ ਮੇਰਾ ਭਰਾ ਇੱਥੇ ਦਾ ਸਭ ਸਾਂਭ ਲਵਾਂਗੇ। ਉਹਨੇ ਪੁੱਤ ਬਣ ਕੇ ਜ਼ਿੰਮੇਵਾਰੀ ਨਿਭਾਈ। ਡਾਕਟਰਾਂ ਨੇ ਕਿਹਾ ਕਿ ਅਧਰੰਗ ਕਰਕੇ ਸ਼ਾਇਦ ਇੱਕ ਪਾਸਾ ਮਾਰਿਆ ਗਿਆ ਹੈ, ਸ਼ਾਇਦ ਕਦੇ ਚੰਗੀ ਤਰ੍ਹਾਂ ਬੋਲ ਨਾ ਸਕੇ। ਮਾਂ ਨੂੰ ਠੀਕ ਹੋਣ 'ਤੇ 10 ਦਿਨਾਂ ਬਾਅਦ ਘਰ ਲੈ ਆਏ। ਘਰ ਆਉਂਦੇ ਹੀ ਬਥੇਰੀਆਂ ਦੱਸਾਂ ਪੈਂਦੀਆਂ ਕਿ ਫਲਾਣੀ ਥਾਂ 'ਤੇ ਅਫ਼ੀਮ ਦਾ ਟੀਕਾ ਲੱਗਦਾ, ਉਹਦੇ ਨਾਲ ਠੀਕ ਹੋ ਜਾਂਦਾ। ਜਿੱਥੇ ਕੋਈ ਦੱਸਦਾ, ਉੱਥੇ ਲੈ ਤੁਰਦੇ ਮਾਂ ਨੂੰ। ਮਾਂ ਥੋੜ੍ਹਾ ਬਹੁਤ ਤੁਰ-ਫਿਰ ਸਕਦੀ ਸੀ ਹੁਣ, ਪਰ ਸਾਫ਼ ਬੋਲ ਨਹੀਂ ਸਕਦੀ ਸੀ। ਇੱਕ ਖੱਬੀ ਬਾਂਹ ਹਮੇਸ਼ਾ ਕੰਬਦੀ ਰਹਿੰਦੀ ਸੀ। ਦਵਾਈ ਲੈਂਦੀ ਤਾਂ 2-3 ਘੰਟੇ ਠੀਕ ਰਹਿੰਦੀ, ਫਿਰ ਬਾਂਹ ਐਵੇਂ ਹੀ ਕੰਬਣ ਲੱਗ ਜਾਂਦੀ। ਸਾਰੇ ਕਹਿਣ ਲੱਗੇ ਕਿ ਕਿਤੇ ਨਾ ਲੈ ਕੇ ਜਾਓ, ਇੰਨਾ ਬਹੁਤ ਆ ਕਿ ਆਪਦਾ ਘਰ ਸੰਭਾਲੀ ਫਿਰਦੀ ਆ। ਸਾਰੇ ਪਾਸੇ ਹੱਥ ਮਾਰ ਆਖ਼ਰ ਨੂੰ ਰੱਬ ਦਾ ਭਾਣਾ ਮੰਨ ਲਿਆ। ਮਾਂ ਦੀ ਹਾਲਤ ਦੇਖ ਕੇ ਆਪਦਾ ਮਨ ਵਿੱਚੋਂ ਵਿੱਚ ਰੁੱਝਦਾ ਰਹਿੰਦਾ। ਮੈਂ 2 ਮਹੀਨੇ ਪੇਕੀਂ ਰਹੀ ਤੇ ਭੂਆ ਕਹਿੰਦੀ।
ਕਿ ਸਹੁਰੇ ਫਿਰ ਜਾਈਂ, ਪਹਿਲਾਂ ਰੋਟੀ ਦਾ ਹੀਲਾ ਕਰਕੇ ਜਾ ਕੋਈ, ਆਪਾਂ ਨਿੱਕੇ ਦਾ ਵਿਆਹ ਕਰ ਦਿੰਨੇ ਆਂ। ਰਿਸ਼ਤੇ ਆਉਣ ਲੱਗੇ ਪਰ ਨਿੱਕੇ ਭਰਾ ਨੀਟੇ ਦੇ ਮਨ ਵਿੱਚ ਕੀ ਚੱਲ ਰਿਹਾ ਸੀ, ਕਿਸੇ ਨੂੰ ਕੁਝ ਨਹੀਂ ਪਤਾ ਸੀ। ਉਹਨੇ 12ਵੀਂ ਪਾਸ ਕਰ ਲਈ ਤੇ ਮੈਂ ਜਾਣਦੀ ਸੀ ਕਿ ਉਹ ਕੈਨੇਡਾ ਜਾਣ ਦਾ ਸੁਪਨਾ ਮਨ ਵਿੱਚ ਲਈ ਬੈਠਾ ਹੈ, ਪਰ ਮਾਂ ਦੀ ਹਾਲਤ ਮੂਹਰੇ ਉਹ ਚੁੱਪ ਰਿਹਾ। ਤਾਈ ਨੇ ਆਪਣੀ ਭੈਣ ਦੀ ਕੁੜੀ ਨਾਲ ਰਿਸ਼ਤਾ ਕਰਵਾ ਦਿੱਤਾ। ਵਿਆਹ ਵਾਲੇ ਦਿਨ ਜਦ ਡੋਲੀ ਘਰ ਆਈ ਤਾਂ ਮਾਂ ਨੇ ਪਾਣੀ ਵਾਰਨਾ ਸੀ। ਮੈਨੂੰ ਮਾਂ ਕਿਧਰੇ ਨਾ ਦਿਖੀ ਤੇ ਮੈਂ ਪਾਣੀ ਵਾਲੀ ਗੜਵੀ ਚੁੱਕ ਮਾਂ ਨੂੰ ਲੱਭਦੀ ਰਹੀ। ਸਾਰੇ ਕਿਤੇ ਲੱਭਣ ਤੋਂ ਬਾਅਦ ਦੇਖਿਆ ਮਾਂ ਗੁਸਲਖਾਨੇ ਵਿੱਚ ਡਿੱਗੀ ਪਈ ਸੀ, ਬੇਸੁਰਤ। ਇੱਕ ਵਾਰ ਫਿਰ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਂ ਉੱਥੇ ਸ਼ਗਨਾਂ ਵਾਲੀ ਗੜਵੀ ਨਾਲ ਮਾਂ ਨੂੰ ਪਾਣੀ ਪਿਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਤੋਂ ਪੀਤਾ ਨਾ ਗਿਆ। ਮੈਂ ਵੀਰੇ ਤੇ ਭੂਆ ਹੋਰਾਂ ਨੂੰ ਵਾਜਾਂ ਮਾਰੀਆਂ ਕਿ ਮਾਂ ਨੂੰ ਦੌਰਾ ਪੈ ਗਿਆ, ਆਜੋ ਛੇਤੀ। ਗੜਵੀ ਵਾਲਾ ਪਾਣੀ ਉੱਤੇ ਹੀ ਡੋਲ੍ਹ ਦਿੱਤਾ। ਮਾਂ ਨੂੰ ਚੁੱਕ ਕੇ ਵਿਹੜੇ ਵਿੱਚ ਲੈ ਆਏ ਤੇ ਗੱਡੀ ਵਿੱਚ ਪਾ ਕੇ ਸ਼ਹਿਰ ਲੈ ਗਏ, ਪਰ ਮਾਂ ਪਿੰਡ ਦੀ ਜੂਹ ਟੱਪਦੇ ਹੀ ਸਵਾਸ ਤਿਆਗ ਗਈ। ਜਿਹਨੇ ਪਾਣੀ ਵਾਰਨਾ ਸੀ ਤੇ ਪਤਾਸਿਆਂ ਨਾਲ ਮੂੰਹ ਜਠਾਉਣਾ ਸੀ, ਉਹ ਤਾਂ ਸੱਥਰ 'ਤੇ ਪੈ ਗਈ ਸੀ ਤੇ ਨਿੱਕਾ ਵੀਰ ਘਬਰਾਇਆ ਪਿਆ ਸੀ, ਕੀ ਕਰਤਾ ਰੱਬ ਨੇ ਸਾਡੇ ਨਾਲ। ਨਵੀਂ ਵਿਆਹੀ, ਕਦੇ ਮੈਨੂੰ ਚੁੱਪ ਕਰਾਉਂਦੀ ਤੇ ਕਦੇ ਵੀਰੇ ਨੂੰ। ਉਹ ਤੇ ਵਿਚਾਰੀ ਫਿਰ ਮੇਰੇ ਵਾਲੀ ਥਾਂ 'ਤੇ ਈ ਸੀ, ਜਿਵੇਂ ਮੇਰੇ ਵਿਆਹ 'ਤੇ ਹੋਇਆ ਸੀ। ਮਾਂ ਤੋਂ ਬਾਅਦ ਮਹੀਨਾ ਪੇਕੇ ਰਹੀ ਤੇ ਫਿਰ ਆਪਣੇ ਸਹੁਰੇ ਚਲੀ ਗਈ। ਮੇਰਾ ਉੱਥੇ ਦਿਲ ਨਹੀਂ ਸੀ ਲੱਗ ਰਿਹਾ। ਕੋਈ ਹੱਸਦਾ ਤਾਂ ਮੈਨੂੰ ਜ਼ਹਿਰ ਵਰਗਾ ਲੱਗਦਾ। ਮੈਂ ਪਰਿਵਾਰ 'ਚ ਜ਼ਿਆਦਾ ਨਾ ਬੈਠਦੀ, ਸਭ ਨੂੰ ਮੇਰਾ ਸੁਭਾਅ ਉੱਖੜਿਆ-ਉੱਖੜਿਆ ਜਿਹਾ ਲੱਗਦਾ। ਇੱਕ ਸਾਲ ਮੇਰਾ ਰੋਣੇ-ਧੋਣੇ 'ਚ ਲੰਘਿਆ। ਇੱਕ ਸਾਲ ਬਾਅਦ ਮੇਰੇ ਘਰ ਧੀ ਨੇ ਜਨਮ ਲਿਆ। ਜਮਾਂ ਮਾਂ ਵਰਗਾ ਮੁਹਾਂਦਰਾ। ਪਹਿਲੀ ਵਾਰ ਜ਼ਿੰਦਗੀ 'ਚ ਇੰਨੀ ਖੁਸ਼ ਹੋ ਰਹੀ ਸੀ ਮੈਂ। ਧੀ ਦੇ ਆਉਣ ਤੋਂ ਬਾਅਦ ਮੇਰਾ ਸੁਭਾਅ ਬਦਲਣ ਲੱਗਿਆ। ਮੈਂ ਆਪਣੀ ਧੀ ਨੂੰ ਪਿਆਰ ਨਾਲ ਸੀਬੋ ਆਖਦੀ, ਜਿਵੇਂ ਮਾਂ ਨੂੰ ਮੈਂ ਕਦੇ-ਕਦੇ ਕਹਿ ਦਿੰਦੀ ਸੀ, "ਸੀਬੋ ਕੀ ਕਰਦੀ ਆ?" ਭਾਵੇਂ ਮਾਂ-ਬਾਪ ਸਾਰੀ ਉਮਰ ਲੋੜੀਂਦੇ ਹੁੰਦੇ ਨੇ, ਪਰ ਨਵੇਂ ਜੀਅ ਨੇ ਮੇਰਾ ਮਾਂ ਵਾਲਾ ਜ਼ਖ਼ਮ ਕਾਫ਼ੀ ਹੱਦ ਤੱਕ ਭਰ ਦਿੱਤਾ ਸੀ। ਮਾਂ ਯਾਦ ਆਉਂਦੀ ਤਾਂ ਨਿੱਕੀ ਜਿਹੀ ਸੀਬੋ ਨੂੰ ਮੈਂ ਗਲ ਨਾਲ ਲਾ ਲੈਂਦੀ ਤੇ ਉਹ ਵੀ ਮੈਨੂੰ ਨਿੱਕੀਆਂ-ਨਿੱਕੀਆਂ ਬਾਹਾਂ ਵਿੱਚ ਭਰ ਲੈਂਦੀ। ਪਰ ਅੰਦਰੋਂ-ਅੰਦਰ ਇੱਕ ਹੌਂਕਾ ਜ਼ਰੂਰ ਲੱਗਦਾ, ਜੋ ਸਾਰੀ ਉਮਰ ਚੁੱਭਦਾ ਰਹੂਗਾ, ਭਾਵੇਂ ਮੈਂ ਨਾਨੀ, ਦਾਦੀ ਵੀ ਬਣ ਜਾਵਾਂ। ਸੱਚ, ਮਾਂ ਦੇ ਕਹੇ ਉਹ ਸੂਟ ਤੇ ਟੌਪਸ ਹਾਲੇ ਤੱਕ ਵੀ ਮੇਰਾ ਹੌਸਲਾ ਨਹੀਂ ਪਿਆ ਮਾਂ ਦੇ ਸੰਦੂਕ ਵਿੱਚੋਂ ਕੱਢਣ ਦਾ। ਭਾਵੇਂ ਲੱਖ ਭਰਾ-ਭਰਜਾਈਆਂ ਮੋਹ ਕਰਦੇ ਹੋਣ, ਪਰ ਅਸਲ 'ਚ ਪੇਕੇ ਮਾਂ ਨਾਲ ਹੀ ਪੁੱਗਦੇ ਨੇ। ਅਰਦਾਸ ਕਰਦੇ ਹਾਂ ਕਿ ਮੇਰੀ ਧੀ ਦੀ ਕਿਸਮਤ ਮੇਰੇ ਵਰਗੀ ਨਾ ਹੋਵੇ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।